ਸੰਦੀਪ ਸਣੀ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਤੇ ਦੂਜੇ ਪਾਸੇ ਉਥੇ ਹੀ ਘੁੰਮਣ ਪਰਾਵਾਂ ਨੂੰ ਜਿਹੜਾ ਕਿ ਵੱਡਾ ਸਹਾਇਕ ਜਿਹੜਾ ਕਿ ਨਵੇਂ ਅਕਾਲੀ ਦਲ ਵੱਲੋਂ ਮਿਲ ਰਿਹਾ ਹੈ ਤੇ ਉਥੇ ਹੀ ਤਲਵੰਡੀ ਗੁਰਜੀਤ ਸਿੰਘ ਤਲਵੰਡੀ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਉਥੇ ਹੀ ਡੀਸੀ ਨੂੰ ਜਿਹੜਾ ਕਿ ਮੰਗ ਪੱਤਰ ਵੀ ਸੌਪਿਆ ਤੇ ਦੋਸ਼ੀਆਂ ਦੇ ਖਿਲਾਫ ਇੱਕ ਵੱਡੀ ਕਾਰਵਾਈ ਦੀ ਮੰਗ ਕੀਤੀ ਹੈ ਤੇ ਦੱਸਿਆ ਕਿ ਬੀਤੇ ਦਿਨਾਂ ਦੇ ਵਿੱਚ ਜੋ ਤਸ਼ੱਦਦ ਭਾਈ ਸੰਦੀਪ ਸਿੰਘ ਸਣੀ ਦੇ ਹੋਇਆ ਉਸ ਨੂੰ ਲੈ ਕੇ ਲਗਾਤਾਰ ਹੁਣ ਨਮਾ ਅਕਾਲੀ ਦਲ ਹੱਕ ਦੇ ਵਿੱਚ ਦਿਖਾਈ ਦੇ ਰਿਹਾ ਤੇ ਉਥੇ ਹੀ ਘੁੰਮਣ ਭਰਾਵਾਂ ਦੇ ਵੱਲੋਂ ਜਿਹੜਾ ਕਿ ਬਿਆਨ ਦਿੱਤੇ ਜਾ ਰਹੇ ਨੇ ਤੇ ਇੱਕ ਵੱਡੀ ਕਾਰਵਾਈ ਦੀ ਜਿਹੜੀ ਕਿ ਦੂਜੇ ਪਾਸੇ ਮੰਗ ਵੀ ਕੀਤੀ ਜਾ ਰਹੀ ਹੋਰ ਕੀ ਕੁਝ ਕਹਿਣਾ ਇਹਨਾਂ ਦਾ ਆਓ ਤੁਹਾਨੂੰ ਸੁਣਾਉਣੇ ਆ ਭਾਈ ਸਾਹਿਬ ਸਰੀਜੀ ਦਾ ਕੇਸ ਜਿਹੜੂ ਤੇ ਬਹਿਤ ਉਹਨਾਂ ਤੇ ਤਸ਼ੱਦਦ ਜੇਲ੍ਹ ਦੇ ਵਿੱਚ ਹੀ ਹੋਇਆ ਜਿਹੜੇ ਸਾਡੇ ਨਿਗਾਹ 'ਚ ਗੱਲ ਆਈ ਜਿੱਥੇ ਕਿ ਸਾਡਾ ਸੀਨੀਅਰ ਡੈਲੀਗੇਸ਼ਨ ਪੰਜਾਬ ਦੇ ਡੀਜੀਪੀ ਨੂੰ ਚੰਡੀਗੜ੍ਹ ਵੇਖੇ ਮਿਲਿਆ ਤੇ ਅਸੀਂ ਆਪਦਾ ਮੰਗ ਪੱਤਰ ਜੋ ਕਿ ਪਬਲਿਕ 'ਚ ਅਸੀਂ ਰੱਖਿਆ ਪ੍ਰੈਸ 'ਚ ਵੀ ਰੱਖਿਆ ਹੈ ਕਿ ਵੱੜਦੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਭਾਈ ਸਾਹਿਬ ਦੇ ਉੱਤੇ ਜੇਲ੍ਹ ਦੇ ਵਿੱਚ ਹੀ ਤਸ਼ੱਦਦ ਹੋਇਆ ਹੈ ਜੀ ਦੇ ਅੰਦਰ ਕਿ ਉੱਚ ਘਟੋ ਘਟ 11 12 ਬੜੀਆਂ ਸੀਰੀਅਸ ਇੰਜਰੀਜ਼ ਜੋ ਕਿ ਮੈਡੀਕਲ ਰਿਪੋਰਟ ਚ ਆਈਆਂ ਨੇ ਉਹ ਸਾਹਮਣੇ ਆਈਆਂ ਨੇ ਉਹਦੇ ਬਣਦੀ ਕਾਰਵਾਈ ਜਿਹੜੀ ਜ਼ਿੰਮੇਵਾਰ ਵਿਅਕਤੀ ਦੇ ਉਹਨਾਂ ਦੇ ਉੱਤੇ ਤੁਰੰਤ ਕੀਤੀ ਜਾਵੇ ਤੇ ਉਹਨਾਂ ਦਾ ਜਿਹੜਾ ਅੰਦਰ ਸੇਫਟੀ ਜਿਹੜੀ ਹੈ ਉਹ ਇਨਸ਼ੋਰ ਕੀਤੀ ਜਾਵੇ ਇਸ ਦੇ ਮੁਤਲਕ ਜੋ ਕਿ ਆਪਣੇ ਮੈਂ ਕਹੂੰਗਾ ਸਮੁੱਚੇ ਪੰਜਾਬ ਤੇ ਪੰਜਾਬੀਅਤ ਨੂੰ ਜਿੰਨਾ ਤੇ ਬੜਾ ਮਾਣ ਹੈ ਘਮੰਡ ਭਰਾ ਜੋ ਕਿ ਹਮੇਸ਼ਾ ਕੀ ਕਦੇ ਵੀ ਕੋਈ ਪੰਜਾਬ ਇਹ ਕੌਮ ਤੇ ਤਕਲੀਫ ਆਈ ਹੈ ਤਾਂ ਕੋਰਟ ਕਚੈਰੀਆ ਚ ਇਹਨਾਂ ਨੇ ਕਦੇ ਕੋਈ ਮੈਂ ਕਹਿੰਦਾ ਕੋਈ ਦੁਕਾਨਦਾਰੀ ਨਹੀਂ ਕੀਤੀ ਕਦੇ ਕੋਈ ਫੀਸ ਵੱਲ ਨਹੀਂ ਕੋਈ ਦਰ ਝਾਕਿਆ ਆਪ ਦਾ ਫਰਜ਼ ਸਮਝ ਕੇ ਮਿੱਟੀ ਦਾ ਅਦਾਗ ਕਰਦੇ ਰਹੇ ਨੇ ਕੌਮ ਨੂੰ ਤੇ ਜਿਸ ਹਿਸਾਬ ਨਾਲ ਆਵਾਜ਼ ਬਲੰਦ ਕੋਰਟ ਕਚੈਰੀਆ ਚ ਕਰਦੇ ਆਏ ਨੇ ਜਿੱਥੇ ਅਸੀਂ ਪਾਰਟੀ ਵੱਲੋਂ ਅੱਜ ਸਬੂਚਾ ਡੈਲੀਗੇਸ਼ਨ ਲੈ ਕੇ ਪ੍ਰਧਾਨ ਸਾਹਿਬ ਦੇ ਦਿਸ਼ਾ ਅਨੁਸਾਰ ਇਹਨਾਂ ਦਾ ਹੌਸਲਾ ਵਧਾਉਣਾ ਹੈ ਉੱਚੇ ਘਮਣ ਸਾਹਿਬ ਤੁੰਗੂ ਅੱਗੇ ਬੇਨਤੀ ਕਰਦੇ ਹੈ ਕਿਸੇ ਪ੍ਰਕਾਰ ਦੀ ਵੀ ਕੋਈ ਸਮੱਸਿਆ ਕੋਈ ਸਾਡੇ ਮੁਤਾਬਿਕ ਕਿਸੇ ਪ੍ਰਕਾਰ ਦੀ ਕੋਈ ਲੋੜ ਹੋਵੇ ਅਸੀਂ 24 ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਤੇ ਮੈਂ ਇੱਕ ਹੁਮਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜਾ ਸਨੀ ਦਾ ਮਸਲਾ ਹੈ ਉਹ ਤੁਹਾਡਾ ਤਾਂ ਦੋ ਸ਼ਬਦਾਂ 'ਚ ਦੱਸੋ ਕਿ ਅੱਜ ਦੀ ਉਹਦਾ ਅਪਡੇਟ ਹੈ ਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਤਰਵਾਦ ਕਰਦਾ ਜਿਹੜਾ ਸਾਡੇ ਕੋਲ ਵਫਦ ਆਇਆ ਤਰਵੰਡੀ ਸਾਹਿਬ ਮੇਰੇ ਸਾਰੇ ਵੱਡੇ ਦੇਖੋ ਇਹ ਕਹਿੰਦੇ ਨੇ ਕਿ ਜਦੋਂ ਮੈਦਾਨ 'ਚ ਬੰਦਾ ਹੁੰਦਾ ਹੈ ਤਾਂ ਭੱਜਦੇ ਹਨ ਬਾਣ ਚੜ੍ਹਦੇ ਨੇ ਇੱਕੋ ਜਿਹੇ ਹੁੰਦੇ ਨੇ ਸਭ ਪ੍ਰੋਬਲਮਸ ਜਿਹੜੀਆਂ ਨੇ ਤਲਵੰਡੀ ਸਾਹਿਬ ਨੋ ਡਾਊਟ ਹੈ ਆਈਆਂ ਨੇ ਆਵਾਜ਼ ਨੂੰ ਦਬਾਉਣ ਲਈ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਮੈਂ ਇੱਕ ਗੱਲ ਆਪਣੀ ਕੌਮ ਨੂੰ ਕਹੂੰਗਾ ਕਿ ਤੁਹਾਡੀ ਜਿਹੜੀ ਜਾਨ ਹੈ ਜਿਹੜੀ ਸਟਰੈਂਥ ਹੈ ਜੋ ਤੁਸੀਂ ਸਾਡੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਹੈ ਇਹਨੇ ਮੈਂ ਕਹੂੰਗਾ ਕਿ ਸਾਨੂੰ ਇਹ ਲੱਗਦਾ ਹੈ ਕਿ ਜਦੋਂ ਅਸੀਂ ਸਵੇਰੇ ਘਰੋਂ ਤਿਆਰ ਹੋ ਕੇ ਜਾਂਦੇ ਹਾਂ ਤਾਂ ਕੱਲ ਮੇਰੀ ਕਿਸੇ ਬੰਦੇ ਨਾਲ ਗੱਲ ਹੋਈ ਮੈਂ ਕਿਹਾ ਸੀ ਮੌਤ ਦਾ ਕਫਨ ਆਪਣੇ ਉੱਪਰ ਬੰਨ ਕੇ ਲੈ ਕੇ ਜਾਂਦੇ ਆ ਕਿਉਂਕਿ ਜਦੋਂ ਕਚਹਿਰੀ 'ਚ ਜਾਂਦੇ ਆ ਤਾਂ ਇਹ ਨਹੀਂ ਪਤਾ ਹੁੰਦਾ ਕਿਸੇ ਸ਼ਰਾਰਤੀਆਂ ਸਰ ਨੇ ਸਾਡੇ ਤੇ ਕੀ ਕਰਨਾ ਠੀਕ ਹੈ ਸੋ ਮੈਂ ਇੱਕ ਗੱਲ ਆਪਣੇ ਫੋਨ ਦੇ ਵਿੱਚ ਦੇਖੀਏ ਕਿ ਜਿਸ ਚੀਜ਼ ਤੇ ਅਸੀਂ ਸਜਦਾ ਕਰਦੇ ਆ ਕਿ ਜੇ ਗੱਲ ਜ਼ਖੇਦਾਰ ਕਾਲ ਤੱਕ ਸਾਡਾ ਧਿਆਨ ਚਾਹੀ ਤੇ ਉਹਨਾਂ ਨੇ ਉਥੋਂ ਕਾਲ ਤੱਕ ਸਾ ਤੋਂ ਸਾਨੂੰ ਨਿੱਜੀ ਫੋਨ ਵੀ ਦਿੱਤਾ ਔਰ ਉਹਦੇ 'ਤੇ ਸੰਦੇਸ਼ ਚਾਲੀ ਦਿੱਤਾ ਹਰਪ੍ਰੀਤ ਸਾਡੇ ਜਿਹੜੇ ਬਹੁਤ ਮਣ ਜੋ ਸਾਡੇ ਚਾਥੇਦਾਰ ਸਾਹਿਬ ਨੇ ਉਹਨਾਂ ਦਾ ਵੀ ਬ੍ਰਦਰ ਨੂੰ ਨਿੱਜੀ ਤੌਰ ਤੇ ਫੋਨ ਆਉਂਦਾ ਔਰ ਉਹਨਾਂ ਨੇ ਇਹ ਗੱਲ ਕਹੀ ਕਿ ਕੁਮਨ ਸਾਹਿਬ ਡਟ ਕੇ ਤੁਹਾਡੇ ਨਾਲ ਖੜੇ ਆ ਤੁਸੀਂ ਡਟ ਕੇ ਕੇਸ ਦੀ ਕਾਰਵਾਈ ਕਰੋ ਤੇ ਮੈਂ ਇਸ ਗੱਲ ਲਈ ਸਾਰੀ ਕੌਮ ਦਾ ਔਰ ਤਰਵੰਡੀ ਸਾਹਿਬ ਅੱਜ ਘਰੇ ਕਿਉਂਕਿ ਸਾਡੇ ਨਾਲ ਇਸ ਪਰਿਵਾਰ ਦਾ ਰਿਸ਼ਤਾ ਜਿਹੜਾ ਹੈ ਬਹੁਤ ਨਜ਼ਦੀਕੀ ਔਰ ਸਾਡੇ ਰਿਸ਼ਤੇਦਾਰ ਵੀ ਨੇ ਔਰ ਮੈਂ ਰਿਸ਼ਤੇਦਾਰੀ ਦੇ ਉੱਪਰ ਉੱਪਰ ਉੱਠ ਕੇ ਵੀ ਕਹੂੰਗਾ ਕਿ ਇਹ ਏਅਰ ਕੇਸ ਚ ਨਹੀਂ ਹਰੇਕ ਕੇਸ ਦੇ ਵਿੱਚ ਇੱਕ ਭਰਾ ਵਾਂਗੂ ਬਿਲਕੁਲ ਢਾਲ ਬਣਦੇ ਨੇ ਔਰ ਮੈਂ ਸਾਰੀ ਜਥੇਬੰਦੀ ਨੂੰ ਇਹਨਾਂ ਵੱਲੋਂ ਵੀ ਧੰਨਵਾਦ ਕਰਦਾ ਔਰ ਬਾਕੀ ਕੇਸ ਕੀ ਚੱਲ ਰਿਹਾ ਉਹ 2 ਮਿੰਟ ਜਰਾ ਕਰਦਾ ਤੁਹਾਨੂੰ ਸਾਰਾ ਪੱਜੀ ਐਕਸਪਲੇਨ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਮੈਂ ਕੇਸ ਸੰਬੰਧੀ ਅਪਡੇਟ ਇਹ ਜਾਣੀ ਚਾਹਨਾ ਹੈ ਕਿ ਦੇਖੋ ਜਿਵੇਂ ਤਲਵੰਡੀ ਸਾਹਿਬ ਨੇ ਜਾਂ ਜਥੇਦਾਰ ਜਗਨਜੀ ਹਰਪ੍ਰੀਤ ਸਿੰਘ ਜੀ ਵੱਲੋਂ ਇਹ ਜਿਹੜਾ ਵਫਾ ਪੱਜਿਆ ਗਿਆ ਸੋ ਸਭ ਤੋਂ ਪਹਿਲਾਂ ਤੇ ਅਸੀਂ ਦੋ ਹੱਥ ਬੰਨ ਕੇ ਅਸੀਂ ਇਹਨਾਂ ਨੂੰ ਤੁਸੀਂ ਕਹੋ ਵੀ ਬਹੁਤ-ਬਹੁਤ ਅਸੀਂ ਇਹਨਾਂ ਦੇ ਥੈਂਕਸ ਕਰਦੇ ਹਾਂ ਹੁਣ ਕੇਸ ਸੰਬੰਧੀ ਜਿਹੜੀ ਅਪਡੇਟ ਹੈ ਉਹ ਬਹੁਤ ਇੰਪੋਰਟੈਂਟ ਹੈ ਕਿਸ ਤਰ੍ਹਾਂ ਇਹ ਕਿ ਮਟੀਰੀਅਲ ਐਵਿਡੈਂਸ ਸਾਡੇ ਕੋਲ ਕਾਫੀ ਸਫੀਸ਼ੀਐਂਟ ਹੈ ਕਿਉਂਕਿ ਭਾਈ ਸੰਦੀਪ ਸਿੰਘ ਸਣੀ ਨੇ ਜੋ ਇਨ ਹਿਊਮਨ ਟ੍ਰੀਟਮੈਂਟ ਅਣਮਲੂਖੀ ਤਸੱਦਦ ਉਹਨਾਂ ਤੇ ਪੁਲਿਸ ਵਾਲਿਆਂ ਨੇ ਟਾਇਆ ਹੈ ਉਸ ਸੰਬੰਧੀ ਸਾਡੇ ਕੋਲ ਬਕਾਇਦਾ ਆਨਰੇਬਲ ਕੋਰਟਸ ਨੇ ਉਹਨਾਂ ਦਾ ਮੈਡੀਕਲ ਕਰਵਾ ਲਿਆ ਤੇ 12 ਇੰਜਰੀਜ਼ ਆ ਚੁੱਕੀਆਂ ਸਫੀਸ਼ੀਐਂਟ 12 ਇੰਜਰੀਜ਼ ਨੇ ਤੇ ਜਿਮਸਤ ਤੋਂ ਮਤਸਾਉਂਦੇ ਜਿਹੜੀ ਉਹਦੀ 28 ਸੈਂਟੀਮੀਟਰ ਇੰਟੂ 22 ਸੈਂਟੀਮੀਟਰ 28 ਸੈਂਟੀਮੀਟਰ ਇੰਟੂ 12 ਸੈਂਟੀਮੀਟਰ ਮਤਲਬ ਕਿ ਵੀ ਤੁਸੀਂ ਇੱਥੋਂ ਤਾਜਾ ਲਾ ਸਕਦੇ ਹੋ ਵੀ ਕਿਸ ਲੈਵਲ ਦੀ ਪ੍ਰੋਟੈਨਟੀ ਕਿਸ ਲੈਵਲ ਦਾ ਅਣ ਪ੍ਰੋਟੋਸਟਾਟਾਈਟ ਰੱਖਿਆ ਸੋ ਮੈਂ ਅਸੀਂ ਬਹੁਤ ਅਸੀਂ ਕੋਸ਼ਿਸ਼ਾਂ ਕੀਤੀਆਂ ਕਿ ਇਮਰਜੈਂਟਲੀ ਅਸੀਂ ਬੋਰਡ ਬਿਠਾਈਏ ਪਰ ਕਿਤੇ ਨਾ ਕਿਤੇ ਜਿਹੜਾ ਪੁਲਸ ਦਾ ਜੜਾ ਸੀ ਉੱਪਰੋਂ ਦਬਾਅ ਸੀ ਜੋਰ ਜਿਸ ਤਰੀਕੇ ਨਾਲ ਉਹਨਾਂ ਨੇ ਜ਼ੇਰ ਬਦਲੀ ਜ਼ੇਰ ਬਦਲਣ ਤੋਂ ਬਾਅਦ ਫਿਰ ਮੈਡੀਕਲ ਕਰਵਾਇਆ ਤੇ ਕਿੰਨਾ ਕੀਤੇ ਫਿਰ ਜੋ ਤੋਂ ਅਨਵੇਲ ਕੋਰਟ ਵਿੱਚ ਉਹਦੀ ਸਟੇਟਮੈਂਟ ਲਈਓ ਬੜੀ ਇੰਪੋਰਟੈਂਟ ਏ ਜੇ ਤੁਹਾਨੂੰ ਦਾ ਬਿਆਨ ਲਿਆ ਹੈ ਵੀ ਸੀ ਫੂ ਬਿਆਨ ਲਿਆ ਹੈ ਕਿਉਂਕਿ ਕੋਰਟ ਦੇ ਵਿੱਚ ਇਹਨਾਂ ਨੇ ਜਾਣ ਬੁੱਝ ਕੇ ਉਹਨਾਂ ਨੂੰ ਪੇਸ਼ ਕੀਤਾ ਉਹ ਰੋਡ ਤੇ ਜੋ ਉਹਨਾਂ ਨੇ ਅਲੀਗੇਸ਼ਨਸ ਲਾਏ ਨੇ ਉਹਨਾਂ ਨੇ ਅਲੀਗੇਸ਼ਨਸ ਲਾਏ ਨੇ ਤੁਹਾਨੂੰ ਸਾਹਿਬ ਦੀ ਬੇਇੱਜ਼ਤੀ ਅਲੀਗੇਸ਼ਨਸ ਲਾਏ ਨੇ ਕੰਕਾਰਾਂ ਦੀ ਬੇਇੱਜ਼ਤੀ ਅਲੀਗੇਸ਼ਨਸ ਲਗਾਏ ਨੇ ਕਿ ਕਿਸ ਤਰੀਕੇ ਨਾਲ ਮੇਰੇ ਨੱਕੇ ਧੰਨ ਦੇ ਉੱਪਰ ਮੇਰੇ ਪਟੇ ਮਾਰੇ ਨੇ ਕਿਸ ਤਰੀਕੇ ਦੇ ਨਾਲ ਡਾਂਗ ਲੈ ਕੇ ਡਾਂਗ ਦੋ ਡਾਂਗਾਂ 'ਚ ਮੇ ਤੋੜੀਆਂ ਨੇ ਕਿਸ ਲੈਵਲ ਦੀ ਮੱਠੀ ਸਾਹਿਬ ਉਹਨਾਂ ਨੇ ਤੁਸੀਂ ਕਹੋ ਨਾ ਕੀ ਅਣਮੋਲੀ ਤਸੱਦਦ ਕੀਤਾ ਸੋ ਸਾਡੇ ਕੋਲ ਸਫੀਸ਼ੀਐਂਟ ਐਵੀਡੈਂਸ ਜਿਹੜਾ ਆ ਚੁੱਕਿਆ ਹੈ ਸੋ ਸਾਡੀ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਮੈਂ ਪਰ ਜ਼ੋਰ ਅਪੀਲ ਕਰਾਂਗਾ ਆਦਰਵਾਇਸ ਅਸੀਂ ਇਹ ਸਾਰਾ ਮਾਮਲਾ ਜਿਹੜਾ ਹੈ ਕਿ ਸਾਡੀ ਆਨਰੇਬਲ ਜੂਰੀਕਸ਼ਨਲ ਮੈਜਿਸਟ੍ਰੇਟ ਸਾਡੇ ਪਟਿਆਲੇ ਜਿਹੜੇ ਨੇ ਅਸੀਂ ਉਹਨਾਂ ਦੇ ਚਾਰਜ ਤੇ ਲੈ ਲੈਂਦਾ ਕਿਉਂਕਿ ਕਿਤਨਾ ਕਿਤੇ ਜਿਹੜਾ ਕੌਗਨੀਸ ਸੀ ਉਹ ਮਾਨਯੋਗ ਕੋਰਟ ਦੇ ਉੱਪਰ ਹੀ ਸਾਡੀ ਟੇਕ ਤੇ ਸੋ ਜਦੋਂ ਹੁਣੇ ਸਫੀਸ਼ੀਐਂਟ ਆ ਚੁੱਕਿਆ ਹੈ ਤੇ ਸਾਡੀ ਆਨਰੇਬਲ ਕੋਰਟ ਤੋਂ ਹੀ ਅਸੀਂ ਪਰ ਜ਼ੋਰ ਮੰਗ ਕੀਤੀ ਹੈ ਬਾਇ ਵੇਵ ਫਾਈਲਿੰਗ ਐਪਲੀਕੇ ਕਿ ਤੁਸੀਂ ਇਮੀਡੀਏਟਲੀ ਕੌਗਨਿਆਸ ਲਵੋ ਤੇ ਤੁਸੀਂ ਤੁਰੰਤ ਜਿੰਨੇ ਵੀ ਇਹ ਬਾਇ ਨੇਮ ਨੇ ਜਾਂ 18 ਤੋਂ 20 ਜਿੰਨੇ ਵੀ ਸੀ ਕਿਉਂਕਿ ਇਹ ਕੋਈ ਅਫੀਸ਼ੀਅਲ ਕਪੈਸਿਟੀ ਚ ਉਹਨਾਂ ਨੇ ਵਿਅਦਬੀ ਨਹੀਂ ਕੀਤੀ ਇਹ ਅਫੀਸ਼ੀਅਲ ਕਪੈਸਿਟੀ ਚ ਉਹਨਾਂ ਨੇ ਹਿਊਮਨ ਟ੍ਰੀਟਮੈਂਟ ਨਹੀਂ ਕੀਤਾ ਸੈਕਸ਼ਨ 223 ਇਹ ਸਰ ਬੜੀ ਕਲੀਅਰ ਹੈ ਉਹ ਕਹਿੰਦੇ ਕਿ ਜੇਕਰ ਕੋਈ ਵੀ ਪੁਲਿਸ ਅਫਸਰ ਆਪਣੀ ਵਰਦੀ ਤੋਂ ਬਾਹਰ ਜਾ ਕੇ ਕਿਸੇ ਨਾਲ ਇਸ ਤਰੀਕੇ ਦੀ ਟ੍ਰੀਟਮੈਂਟ ਕਰਦਾ ਤਾਂ ਤੁਸੀਂ ਇਮੀਡੀਏਟਲੀ ਉਹਦੇ ਉਹਦੇ ਖਿਲਾਫ ਜੋ ਰੈਲੇਵੈਂਟ ਕਾਨੂੰਨ ਕਰਵਾਈ ਪਾਓ